ਹਾਂਜੀ, Malwe di kheti ਤੇ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਵਿੱਚੋਂ ਅਲੋਪ ਹੋ ਰਹੀ ਕਪਾਹ ਦੀ ਫਸਲ ਬਾਰੇ। ਕਪਾਹ ਦੀ ਫਸਲ ਪੰਜਾਬ ਵਿੱਚੋਂ ਲਗਭਗ ਖਤਮ ਹੀ ਹੋ ਗਈ, ਬਹੁਤ ਘੱਟ ਕਿਸਾਨ ਵੀਰ ਕਰਦੇ ਹਨ, ਕਿਉਂਕਿ ਕਪਾਹ ਨਰਮੇ ਨੂੰ ਇੱਕ ਤਾਂ ਬੀਜ ਮਾੜੇ ਆਉਣ ਕਰਕੇ ਸੁੰਡੀ ਦੀ ਮਾਰ ਪੈ ਗਈ, ਕਿਸਾਨ ਵੀਰਾਂ ਨੂੰ ਮਜਬੂਰੀ ਬਸ ਝੋਨੇ ਵਾਲੇ ਪਾਸੇ ਜਾਣਾ ਪਿਆ। ਅਤੇ ਇਹ ਫਸਲ ਦਾ ਬਹੁਤ ਜ਼ਿਆਦਾ ਫਾਇਦੇ ਸੀਗੇ, ਕਿਉਂਕਿ ਇਹਦੇ 'ਚੋਂ ਕੱਢ ਕੇ ਵਣੇਵੇਂ ਕਪਾਹ 'ਚੋਂ ਪਸ਼ੂਆਂ ਨੂੰ ਕੰਮ ਆ ਜਾਂਦੇ ਸੀਗੇ, ਰੂੰ ਦਾ ਔਰਤਾਂ ਕੱਤ ਕੇ ਕੋਈ ਆਪਦਾ ਕੱਪੜਾ ਤਾਂ ਬਣਾ ਲੈਂਦੀਆਂ ਸੀਗੀਆਂ ਅਤੇ ਬਹੁਤ ਵਧੀਆ ਰੁਜ਼ਗਾਰ ਵੀ ਮਿਲਦਾ ਸੀਗਾ ਅਤੇ ਬਾਲਣ ਬਣ ਜਾਂਦਾ ਸੀਗਾ। ਆਪਾਂ ਇਸ ਸਾਲ ਅੱਧਾ ਕਿੱਲਾ ਕਪਾਹ ਦਾ ਲਾ ਕੇ ਦੇਖਿਆ ਹੈ, ਖੈਰ ਫਸਲ ਹਜੇ ਤੱਕ ਬਹੁਤ ਸੋਹਣੀ ਖੜ੍ਹੀ ਹੈ। ਜੇ ਇਹ ਫਸਲਾਂ ਹੋਣ ਲੱਗ ਜਾਣ ਤਾਂ ਆਪਾਂ ਝੋਨੇ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਕੇ ਦੁਬਾਰੇ ਨਰਮੇ ਕਪਾਹ ਵੱਲ ਆਈਏ, ਆਪਣੀਆਂ ਰਵਾਇਤੀ ਫਸਲਾਂ ਹੈ ਅਤੇ ਇਹ ਫਸਲਾਂ ਬਹੁਤ ਵਧੀਆ ਰੁਜ਼ਗਾਰ ਦਿੰਦੀਆਂ ਹਨ।